ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਲਿਸ ਅੱਗੇ ਪਹੁੰਚ ਚੁੱਕੇ ਜੀ ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਮੇਰਾ ਕੈਮਰਾ ਕੋ ਅੱਜ ਹੀ ਘਟੋ ਛੇ ਸੱਤ ਲੈ ਗਾਵਾਂ ਸੇਲ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ ਜੀ?
ਵਧੀਆ, ਕਿਰਪਾ ਜੀ। ਸਾਰੇ Sandeep dairy farm ਵੇਖਣ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਕੀ ਫਤਿਹ।
ਹੋਰ ਜੀ ਠੀਕ ਠਾਕ ਜੀ?
ਬਸ ਮੇਰਾ ਮੇਰਾ
ਸਭ ਤੋਂ ਪਹਿਲਾਂ ਆਪਾਂ ਮੋਬਾਈਲ ਨੰਬਰ ਬੋਲ ਦਈਏ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ।
ਹਾਂਜੀ,
ਇੱਥੇ WhatsApp ਚੱਲਦਾ, ਇੱਥੇ ਸਾਰਾ ਕੁਝ ਲੋਕੇਸ਼ਨ ਵੀ ਪਾ ਦਾਂਗੇ। ਜੇ ਨਹੀਂ ਫੋਨ ਲੱਗਦਾ WhatsApp ਤੇ ਲਾ ਦਿਓ। ਕਈ ਵਾਰੀ ਮੇਰਾ ਫੋਨ ਪਤਾ ਨਹੀਂ ਕੀ ਰੇਂਜ ਰੂੰਜ 'ਚ ਨਾ ਹੋਵੇ ਤੇ ਫਿਰ ਕਈ ਵਾਰੀ ਨਹੀਂ ਲੱਗਦਾ, ਤੇ WhatsApp ਤੇ ਜਾਂ ਮੈਸੇਜ ਮੂਸੇਜ ਕਰ ਦਿਓ।
ਹੂੰ ਹਾਂਜੀ,
ਬਾਕੀ ਜਿਹੜੇ ਭੈਣ ਭਰਾ ਦੀ ਬੇਨਤੀ ਹਰ ਵਾਰੀ ਇਹੋ ਕਰੀਦੀ, ਇੱਥੇ ਆਓ, ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ। ਅਸੀਂ ਤੇ ਇਹੋ ਬੇਨਤੀ ਕਰਦੇ ਗਾੜੀ, ਚਲੋ ਜਿਹਨੇ ਨਹੀਂ ਵੀ ਆ ਸਕਦਾ ਉਹਦਾ ਵੀ ਕੋਈ ਗੱਲ ਨਹੀਂ।
ਬਿਲਕੁਲ ਜੀ।
ਮਾਲ ਦੀ ਵੈਸੇ ਤਕਰੀਬਨ ਸੰਦੀਪ ਸਿੰਘ ਵਧੀਆ ਲਈਦਾ, ਮਾੜਾ ਨਹੀਂ ਲਈਦਾ। ਹੋ ਸਕਦਾ ਕਿਸੇ ਵੇਲੇ ਕੋਈ ਮਾੜਾ ਵੀ ਆ ਜੇ, ਕੋਈ ਕਹਿ ਨਹੀਂ ਸਕਦੇ, ਚਲੋ ਵਾਧਾ ਘਾਟਾ ਹੋ ਜਾਂਦਾ।
ਆ ਬਿਲਕੁਲ ਜੀ, ਚਲੋ ਹਾਂ
ਬਾਕੀ ਇਹੋ ਹੀ ਬੇਨਤੀਆਂ। ਬਾਕੀ ਸੰਦੀਪ ਸਿੰਘ ਅੱਜ ਮਾਲ ਵੱਧ ਹੀ ਥੋੜ੍ਹਾ ਜਿਹਾ, ਤੂੰ ਸਵੇਰੇ ਆ ਜਾਣਾ ਸੀ ਉਦੋਂ ਫਿਰ ਗਾਵਾਂ ਥੋੜ੍ਹੀਆਂ ਘੱਟ ਆਈਆਂ, ਮੁੜ ਕੇ ਇੱਕ ਦੋ ਵਿੱਚੋਂ ਸੇਲ ਹੋ ਗਈਆਂ।
ਹਾਂਜੀ
ਬਾਕੀ ਗਾਵਾਂ ਹੁਣ ਛੇ ਨੇ ਆਪਣੇ ਕੋਲ, ਤਕਰੀਬਨ ਦੋ ਗੱਭਣਾਂ ਤੇ ਚਾਰ ਸੂਈਆਂ, ਇੱਕ ਤੇ ਹੁਣੇ ਸੂਈ ਵੱਛੀ ਦੋਂਦੀ, ਜਰਸੀ ਸੰਦੀਪ ਸਿੰਘ ਗੱਭਣ ਬੱਚਾ
ਠੀਕ ਆ। ਇਹ ਜਰਸੀ ਗੱਭਣ ਹੈ ਜੀ। ਆਓ ਜੀ, ਲਓ ਜੀ, ਵੇਖੋ, ਠੀਕ ਆ, ਤੋਰੋ ਜੀ ਕਰਾਂ।
ਹੈ ਕਿ ਨਹੀਂ। ਜਾਂਦੇ ਜਾਂਦੇ
ਲਓ ਜੀ, ਜਰਸੀ ਗੱਭਣ ਵੇਖੋ।
ਬਹੁਤ ਚੰਗੀ ਵੱਛੀ, ਠੰਡੀ ਠੰਡੀ ਬੜੀ।
ਫੋਸਾ ਦੂਜਾ ਸੂਆ।
ਮੈਨੂੰ ਨਹੀਂ ਪਤਾ ਸੰਦੀਪ ਸਿੰਘ, ਅੱਗੇ ਇੱਥੇ ਕਈ ਭੈਣ ਭਰਾ ਆਉਂਦੇ ਆਂਦਾ ਫੌਜੀਆਂ ਤੂੰ ਆਹ ਗੱਲ ਬੜੀ ਵਧੀਆ ਕਰਨਾ, ਮੈਨੂੰ ਨਹੀਂ ਪਤਾ।
ਹੂੰ
ਪਹਿਲਾਂ ਸਮਝ ਲਓ, ਦੂਜੇ ਸਮਝ ਲਓ, ਛੇਵੇਂ ਸਮਝ ਲਓ, ਆਪਣੇ ਵਾਸਤੇ ਰੋਗ ਨਹੀਂ ਹੈਗਾ ਹਨਾ।
ਬਸ ਜੀ, ਬਸ ਬਸ,
ਜਿੰਨਾ ਮਰਜ਼ੀ ਕਹੀ ਜੋ, ਕਿਸੇ ਨੇ ਕਹਿਣਾ ਤਾਂ ਨਹੀਂ ਸੱਚ ਆ ਉਹ। ਬਾਕੀ ਠੰਡੀ ਠੰਡੀ ਬੜੀ ਵੱਛੀ ਜਾਂਦੇ ਆ।
ਹਾਂ
ਜੇ ਦਸ ਕੁ ਦਿਨ ਕੱਚੀ ਸੰਦੀਪ ਸਿੰਘ ਵੱਛੀ ਤੇ ਹਾਜ਼ਰ ਹੋਈ ਨਹੀਂ, ਫਿਰ ਗੱਲ ਹੋਰ ਹੋਣੀ ਸੀ, ਤੈਨੂੰ ਪਤਾ ਕੱਚੇ ਡੰਗਰ ਦੀ ਗੱਲ ਹੋਰ ਹੁੰਦੀ।
ਬਸ ਜੀ ਬਸ, ਠੀਕ ਹੈ।
ਜਾਣ ਦੇ ਪਤਾ।
ਆ ਜਾਓ ਜੀ, ਆ ਜਾਓ,
ਬਾਕੀ ਨਿਕਲੂ ਚੰਗੀ ਸੰਦੀਪ ਸਿੰਘ।
ਬਸ ਠੀਕ ਹੈ।
ਹਾਂਜੀ ਸੰਦੀਪ ਸਿੰਘ ਅੱਜ ਉੱਡਦੀਆਂ ਵਾਲਾ ਹੀ ਭਾ।
ਬਸ ਬਸ ਉੱਡਦੇ ਨੇ ਕੰਮ ਕਰਨਾ। ਅੱਗੇ ਚਲੋ ਉੱਡਦੇ ਨੇ ਹੁੰਦੇ ਤੁਹਾਡੇ ਦਾ, ਫਿਰ ਬਾਹਲੇ ਉੱਡਦੇ ਨੇ ਕਰ ਦਈਏ ਆਪਾਂ।
ਹਾਂ ਹਾਂਜੀ ਸੰਦੀਪ ਸਿੰਘ ਮੁੱਲ ਭਾਵੇਂ ਪੰਤਾਲੀ ਹਜ਼ਾਰ ਕਰ ਲਾ ਤੇ ਬਤਾਲੀ ਦੀ ਦੇ ਦਾਂਗੇ, ਠੀਕ ਆ।
ਹਾਂਜੀ ਚਲੋ ਜਾਣ ਦੋ, ਠੀਕ ਆ,
ਕਰਨਾ ਲੂਆ ਬੜਾ,
ਚਲੋ ਜਾਣ ਦੋ। ਚਾਲੀ ਹਜ਼ਾਰ, ਚਾਲੀ ਹਜ਼ਾਰ ਦੀ ਜਾਣ ਦੋ ਯਾਰ, ਕੋਈ ਨਹੀਂ ਗਾ, ਵਾ ਵੇਖੀ ਜਾਊਗੀ।
ਚੱਲ ਯਾਰ ਚਾਲੀ ਹਜ਼ਾਰ ਦੀ ਦੇ। ਹਾਂ ਆ ਕੋਈ ਗੱਲ ਹੋਰ ਆਊ ਕੋਈ।
ਇਹ ਗੱਬੜ ਲੈ ਰੋ, ਮੜਾ ਲੇਵਾ ਦਿਖਾ ਕਰ ਪਿੱਛੇ ਨੂੰ।
ਸੰਦੀਪ ਸਿੰਘ ਪਹਿਲਾਂ ਨਹੀਂ ਕਿ ਦੂਜਾ ਨਹੀਂ, ਮੈਨੂੰ ਤੇ ਪਤਾ ਹੀ ਨਹੀਂ, ਕਿਉਂਕਿ ਮੈਂ ਮੈਨੂੰ ਨਹੀਂ ਪਤਾ ਲੱਗਾ, ਬਾਈ ਤੇਈ ਸਾਲ ਹੋ ਗਏ, ਮਹਾਰਾਜ ਦੀ ਕਿਰਪਾ ਵੀਹ ਸਾਲ, ਮੈਨੂੰ ਨਹੀਂ ਸਮਝ ਆਈ ਨਾ ਆਉਣੀ।
ਹਾਂ ਇਹ ਫੌਜ ਸਾਨੂੰ ਪਤਾ ਹੀ ਨਹੀਂਗਾ,
ਪਰ ਆਹ ਵੇਖ ਵੱਛੀ ਸੰਦੀਪ ਸਿੰਘ, ਥੋੜੀ ਜਿਹੀ ਵੱਛੀ ਨੂੰ ਪਿੱਛੇ ਭਲੂਣਾ, ਇੱਧਰ ਲੇਵਾ ਖਾ ਮੇਰਾ ਥਾਣਾ ਹੈ ਕਲੋ ਕਰ ਲੱਗੇ ਤੇ ਦੰਦਾਂ ਜਿਹਾ ਵੱਛੀ ਅਜੇ, ਤੇ ਅਜੇ ਵੱਛੀ ਮਹਾਰਾਜ ਕਿਰਪਾ ਕਰੇ ਹਫਤਾ ਲੈਂਦੀ ਆ ਹੈ, ਤੇ ਵੱਛੀ ਵੀਹ ਪਲੱਸ ਦੁੱਧ ਕੱਢ ਦੂਗੀ ਆਰਾਮ ਨਾਲ।
ਪਰ ਇੱਕ ਗੱਲ ਆ ਫੌਜ ਸਾਹਿਬ, ਐਂਡ ਕਰਾਇਆ ਹੋਇਆ ਹਨਾ। ਹਾਂ ਹਾਂ ਹਫਤਾ ਲੈਂਦੇ ਆ। ਠੀਕ ਹੈ ਫੌਜ ਸਾਹਿਬ,
ਹੁਣ ਇਹ ਫੇਰ ਮੇਰੇ ਮੂੰਹ ਨਿਕਲ ਰਿਹਾ ਪਹਿਲੇ ਸੂਏ ਕੱਢ ਦੂ ਮੈਂ, ਪਹਿਲਾਂ ਸਮਝ ਲਓ, ਦੂਜਣ ਤੀਜੇ ਜਿੰਨੇ ਵੀ ਤੁਹਾਨੂੰ ਸਮਝ ਆਉਂਦੇ ਆ ਦੰਦਾਂ 'ਚ ਅਜੇ ਹੈ ਸੰਦੀਪ ਜੀ।
ਵੀਹ ਪਲੱਸ। ਹਾਂ ਨਹੀਂ ਠੀਕ ਹੈ ਫਿਰ, ਕੁਆਲਿਟੀ ਕੁਆਲਿਟੀ ਹੈ ਭਾਜੀ, ਕੁਆਲਿਟੀ ਹੈ।
ਬਿਲਕੁਲ ਓਕੇ ਦੀ ਰਿਪੋਰਟ ਆ। ਜਿਹੜਾ ਨਾ ਮਤਲਬ ਥੋੜਾ ਜਿਹਾ ਮਗਰਲੇ ਬੰਨੇ ਭਲ ਪਏ, ਇੱਧਰ ਪੁੱਤ ਅਗਲੇ ਬੰਨੇ ਵਿਖਾਈ ਥਾਲ ਆ ਕੇ ਇੱਕ ਵਾਰੀ ਅਗਲੇ ਪਾਸੇ ਆ ਮੇਰਾ ਪੁੱਤ।
ਇੱਧਰ ਦਿਖਾ ਦਿਓ ਕਿੱਡਾ ਜ਼ਬਰਦਸਤ ਥਾਂ ਲੱਗਾ, ਮੋਟਾ ਮੋਟਾ ਕੁਆਲਿਟੀ ਵਾਲਾ।
ਬਹੁਤਾ ਹੀ ਕੁਆਲਿਟੀ ਵਾਲਾ ਥਣ, ਗੱਭਣ ਵੱਛੀ ਨੂੰ ਇਹੋ ਜਿਹਾ ਥਣ ਹੁੰਦਾ ਨਹੀਂ।
ਹੂੰ
ਮੂੰਹ ਖਾ ਪੁੱਤ ਇਹਨੂੰ ਕਰ।
ਬਸ ਤਿਆਰ ਹੀ ਹੈ ਨਾ ਬਸ।
ਸੰਦੀਪ ਸਿੰਘ ਹੈ ਤੇ ਟਾਈਮ ਹਫਤਾ ਕੁ ਲੈਂਦੀ ਆ। ਹੁਣ ਇੱਕ ਉਹ ਵੱਛੀ ਦੋਂਦੀ ਸੂਈ ਅਜੇ, ਉਹ ਦਸ ਬਾਰਾਂ ਦਿਨ ਲੈਂਦੀ ਆ ਤੇ ਉਦਾਂ ਹੀ ਬੜੇ ਚਿਰ ਦੇ ਵੱਟ ਕਰਦੀ, ਹਾਰ ਕੇ ਸਵਾਈ ਆ, ਮਤਲਬ ਸਵੇਰ ਦੀ ਵੱਟ ਕਰਨ ਡਈ ਵੱਛੀ।
ਹਾਂਜੀ। ਅੱਛਾ। ਹਾਂ
ਤੇ ਜਿਹੜੀਆਂ ਇਹ ਆ ਕੇ ਸੂ ਪੈਣ ਗੱਲ ਵੱਖਰੀ, ਇਹਦੀ ਨੱਥ ਕੱਢੀ ਆ ਮਾੜੀ ਜੀ ਤਾਂ ਡਰਦੀ ਆ।
ਹਾਂਜੀ ਹਾਂ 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 ਵੈੜ ਵੈੜ ਵੀ ਚੰਗੀ ਹੈ ਫਿਰ।
ਜਾਣ ਦੇ ਪੁੱਤ, ਬਹੁਤ ਠੰਡੀ ਸੰਦੀਪ ਸਿੰਘ। ਚਵਾਈ ਸੰਦੀਪ ਸਿੰਘ ਕਿਤੇ ਰੱਬ ਦਾ ਹੀ ਨਾਂ ਲੱਗੀ, ਮਤਲਬ ਇਹ ਗੱਭਣ ਹੀ ਡੰਗਰ ਤੋਂ ਪਤਾ ਲੱਗ ਜਾਂਦਾ, ਝੋਨੇ ਵਾਲਾ ਪਿੰਡ ਸਿਆਣਿਆਂ ਦੇ ਪਰਾਲੀਓਂ ਪਤਾ ਲੱਗ ਜਾਂਦਾ।
ਅੱਛਾ ਜੀ। ਹੂੰ। ਪਰਾਲੇ ਬਣਦਾ, ਬਿਲਕੁਲ ਬਿਲਕੁਲ ਜੀ।
ਪਿੱਛੇ ਪੈਰ ਧਰ ਕੇ ਉੱਤੇ ਚੜ ਜਾ ਮੈਂ ਵੇ ਆਂਦੇ ਪੈਰ ਧਰ ਕੇ ਵਜੇ ਆਹ ਵਾ ਲੇਵਾ, ਤੇ ਅਜੇ ਜੀ ਕਿਤਾ ਤੇ ਇੰਨਾ ਇੰਨਾ ਚਾੜ ਦੂ ਕਰਮ ਵਾਲੀ ਹੋਰ।
ਹਾਂ ਹਾਂ ਆ ਲੇਵਾ। ਹੂੰ।
ਤੇ ਗਾੜੀ ਪਿਛਾੜੀ ਇਹ ਨਹੀਂ ਵੀ ਗਾੜੀ ਹੈ ਹੀ ਨਹੀਂ, ਗਾਂਹ ਤੱਕ ਆ ਕੱਟ ਵਾਲਾ ਲੇਵਾ।
ਹਾਂ, ਨਾਲੇ ਕੱਟ ਵਾਲਾ ਲੇਵਾ।
ਚਲੋ ਵਾਹਿਗੁਰੂ ਇਹਨੂੰ ਤੰਦਰੁਸਤੀਆਂ ਬਖਸ਼ੇ ਸੰਦੀਪ ਸਿੰਘ।
ਹਾਂਜੀ।
ਮੁੱਲ ਤੇ ਇਹੋ ਜਿਹੀ ਵੱਛੀ ਦਾ ਲੋਕ ਤੇ ਲੱਖ ਸਵਾ ਲੱਖ ਹੀ ਕਰੀ ਜਾਂਦੇ ਬਾਹਰ, ਪਰ ਆਪਾਂ ਵੱਛੀ ਦੇ ਦਾਂਗੇ ਨੱਬੇ ਹਜ਼ਾਰ ਦੀ।
ਚਲੋ ਠੀਕ ਹੈ ਸੇਵਕਾ, ਕੀ ਕਰ ਦਈਏ?
ਠੀਕ ਹੈ, ਅੰਨੀ ਘੱਟ ਵੱਧ ਪੰਜ ਡਾਰੀ ਯਾਰ ਅੱਸੀ ਦੀ ਦੇ ਦਈਏ।
ਪਚਾਸੀ ਹਜ਼ਾਰ।
ਹੋਰ ਦੱਸ, ਹੋਰ ਯਾਰ ਜੀ ਆ ਠੀਕ ਆ।
ਨਹੀਂ ਠੀਕ ਹੈ, ਜੈ ਜੈ ਜੀ ਜੈ ਜੀ।
ਚੱਲ ਯਾਰ ਦੋ ਹਜ਼ਾਰ ਹੋਰ ਛੱਡ ਦੀਆਂ, ਅਠੱਤਰ ਹਜ਼ਾਰ ਦੀ ਵੱਛੀ।
ਨਹੀਂ, ਅਠੱਤਰ ਹਜ਼ਾਰ।
ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਜੇ ਕਿ ਭੈਣ ਭਰਾ ਨੂੰ ਚੰਗੀ ਲੱਗੇ।
ਬਸ ਬਸ। ਹਾਂ।
ਹੁਣ ਕਈ ਭੈਣ ਭਰਾ ਮੈਨੂੰ ਫੋਨ ਕਰਕੇ ਕਹਿੰਦੇ ਜੀ ਵੀਹ ਕਿਲੋ ਵਾਲੀ ਪੰਜੀ ਕਿਲੋ ਹੈਗੀ ਆ, ਆਪਾਂ ਕਹਿੰਦੇ ਨਹੀਂ ਹੈਗੀ, ਕਿਉਂਕਿ ਸੁਣਦਿਆਂ ਸਾਰ ਵੀਹ ਪੰਜੀ ਕਿਲੋ ਕਿਸੇ ਨੇ ਨਹੀਂ ਦੇਣਾ, ਤੇ ਵਪਾਰੀ ਦੇ ਅੱਡੇ ਤੇ ਹਰ ਕੋਈ ਵੀਹ ਪੰਜੀ ਕਿਲੋ ਵਾਲੀ ਹੁੰਦੀ ਆ, ਮੈਂ ਵੀ ਉਹਦੇ 'ਚ ਹੀ ਆ।
ਹੂੰ ਹੂੰ। ਨਹੀਂ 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 ਮਿਲਣਾ। ਹਾਂ ਹਾਂਜੀ
ਇਹਨੇ ਦੁੱਧ ਦੇਣਾ ਦਸ ਪੰਦਰਾਂ ਦਿਨਾਂ ਨੂੰ ਜਾ ਕੇ।
ਹਾਂਜੀ ਹਾਂ
ਸੂਣ ਵਾਲੀ ਵੱਛੀ ਦਿਖਣ ਡਈ ਪੱਚੀ ਕਿਲੋ ਵਾਲੀ ਆ, ਕੋਈ ਕਮੀ ਨਹੀਂ ਹੈਗੀ ਵੱਛੀ ਦੀ, ਲੇਵਾ ਵੇਲਾ ਕੋਈ ਗੱਲੋਂ ਵੀ, ਬਰੀਡ 'ਚ ਹਰ ਗੱਲੋਂ, ਪਰ ਸੂ ਕੇ ਦਸ ਪੰਦਰਾਂ ਦਿਨਾਂ ਨੂੰ ਗਾਂ ਜਾ ਕੇ ਦੁੱਧ ਵੜਦੀ ਆ।
ਹਾਂ ਦੇ ਦੇਣੀ ਪਈ ਹੈ। ਹੂੰ। ਬਸ ਬਸ ਬਿਲਕੁਲ।
ਜਿਹੜਾ ਜਾਂਦਿਆਂ ਹੀ ਕੋਈ ਕਹਦੇ ਤੇ ਮੈਂ ਫੋਨ ਕਰਕੇ ਮੈਂ ਕਹਿੰਦਾ ਭਾਈ ਮੇਰੇ ਕੋਲ ਹੈ ਨਹੀਂ, ਤੇ ਬੇਨਤੀ ਵੀ ਪੱਚੀ ਕਿਲੋ ਵੱਛੀ ਦੁੱਧ ਦੇਣਾ ਚਾਹੀਦਾ, ਬਾਕੀ ਚਲੋ ਆਪਣੀ ਸਮਝ ਨਾਲ ਲਿਓ, ਵੀਹ ਦੇ ਦੇ ਪੰਜੀ ਦੇ ਦੇ, ਤੁਹਾਡੀ ਸੇਵਾ।
ਨਹੀਂ। ਹੂੰ। ਬਿਲਕੁਲ।
ਵੀਹ ਤੋਂ ਪਲੱਸ ਹੀ ਤੁਰੂ ਵੱਛੀ ਸੰਦੀਪ ਸਿੰਘ। ਸੰਦੀਪ ਸਿੰਘ ਸੂਈ ਤਾਜੀ ਬਿਲਕੁਲ, ਮਗਰ ਵੈੜਕਾ ਕੀ ਚੋਬਰ ਚੋਬਰ।
ਤਾਜੀ ਬਿਲਕੁਲ। ਚਲੋ ਜੀ, ਚੋਬਰ ਮਗਰ ਚੱਲਣ ਦਾ ਕੰਮ।
ਅੱਜ ਬੜੇ ਦਿਨਾਂ ਬਾਅਦ ਸੰਦੀਪ ਸਾਹਿਬ ਵੱਛੀ ਵਾਲੀ ਗਾਂ ਸੂਈ ਸਾਡੇ ਘਰ ਵੀ, ਤੇ ਉਹ ਵੀ ਬੜਾ ਜ਼ੋਰ ਲੱਗਾ ਮੈਂ ਸਵੇਰ ਦੀ।
ਅੱਛਾ, ਉਹਦਾ ਕਿੰਨਾ ਦੁੱਧ ਭਾਜੀ?
ਸੰਦੀਪ ਸਾਹਿਬ ਦੁੱਧ ਇਹਦੇ ਕੋਲ ਪੰਦਰਾਂ ਕਿਲੋ ਹੋਣਾ ਜੇ, ਬੋਲਾ ਬੋਲਾ ਲਾ ਲਓ, ਦੁੱਧ ਲਾ ਲਓ, ਪੰਜਾਂ ਚੌਂ ਦਿਨਾਂ ਦੀ ਸੂਈ ਆ।
ਹੂੰ, ਬੋਲਾ ਹੀ ਪੰਦਰਾਂ ਕਿਲੋ। ਹਾਂਜੀ ਹਾਂਜੀ।
ਚਵਾਈ ਚੂਈ ਇਹਨੂੰ ਬੜੀ ਲੱਗੀ ਸੰਦੀਪ ਜੀ। ਲੈ ਲੈ ਇਹਨੇ ਜਾਣਾ ਬੱਚੇ ਤੇ ਕਾਹਲੀ ਪੈਂਦੀ ਥੋੜੀ।
ਲਓ ਜੀ, ਕਰੋ ਚੈੱਕ। ਅੱਜ ਹੀ ਸੂਈ ਨੇ ਫਿਰ, ਅੱਜ ਹੀ ਸੂਈ ਨਾ?
ਨਹੀਂ ਨਹੀਂ ਸੂਈ ਤਾਂ ਤਿੰਨਾਂ ਚੌਂ ਦਿਨਾਂ ਦੀ ਆ, ਪਰ ਬੱਚਾ ਜਿਹੜਾ ਤੈਨੂੰ ਪਤਾ ਹਰ ਕੋਈ ਜਵਾਕ, ਇੱਕ ਦੁੱਧ ਵਾਲੀਆਂ ਗਾਵਾਂ ਕਾਹਲੀਆਂ ਪੈ ਹੀ ਜਾਂਦੀਆਂ।
ਅੱਜ ਤਿੰਨ ਚਾਰ ਦਿਨ ਸੂਈ ਹੈ, ਠੀਕ ਹੈ। ਉਹ ਫਿਰ ਤਾਂ ਭਾਈ ਬੱਚਾ। ਹਾਂਜੀ, ਫਿਰ
ਸੰਦੀਪ ਸਿੰਘ ਬਿਲਕੁਲ ਰੇਟ ਉੱਡਦੀਆਂ ਵਾਲਾ ਹੋਣਾ, ਨਾੜੂ ਪੁੱਤ ਵਿਖਾਣਾ।
ਛੋਟਾ ਹੀ।
ਚੱਲ ਹੁਣ ਬੱਚਾ ਹਟਵਾ ਜਾ ਹੋ ਗਿਆ ਬਿਲਕੁਲ ਠੰਡੀ ਸੰਦੀਪ ਜੀ, ਡਰਨ ਡਰਨ ਦੀ ਲੋੜ ਨਹੀਂ।
ਹਾਂਜੀ।
ਇਹ ਨਜ਼ਾਰੇ ਵਾਲੀ, ਇਹ ਤੈਨੂੰ ਮੈਂ ਚਵਾਈ ਵਿਖਾਉਣੀ ਮਾੜੀ ਜੀ। ਨਾ ਕਰ ਪੁੱਤ, ਹੈ ਮੋਟਰ ਲੱਗੀ, ਨਿਆਣਾ ਪਾਲਾ ਨਾ ਪਾਲਾ, ਮਸ਼ੀਨ ਲਾਲਾ ਜੋ ਮਰਜ਼ੀ, ਹਿਲਦੀ ਨਹੀਂ ਆ, ਡਰਨ ਡਈ ਥੋੜੀ ਜਿਹੀ ਹੁਣ।
ਹੂੰ, ਨਹੀਂ ਠੀਕ ਹੈ ਜੀ।
ਸੰਦੀਪ ਸਿੰਘ ਮੁੱਲ ਇਹਦਾ ਸੱਤਰ ਪੈਂਹਠ ਦੀ ਦੇ ਦਈਏ,
ਦਸ ਹੈਗਾ। ਚਲ ਤਿੰਨ ਛੱਡ ਦੋ, ਬਾਹਠ ਹਜ਼ਾਰ ਦੀ।
ਪੈਂਹਠ ਦੀ ਜਾਨ, ਉਹ ਸੱਠ ਦੀ ਜਾਣ ਦੇ, ਚੱਲ ਜਾਣ ਜਾਣ ਦੇ।
ਸੱਠ ਦੀ ਜਾਨ ਚੱਲਣ, ਠੀਕ ਆ, ਚੱਲਣ ਸੱਠ। ਆ ਆ ਵੱਛੀ ਦਿੱਤੀ ਜੀ ਦੋਂਦੀ, ਜ਼ਹਿਰ ਪੈਣੀ ਹੈ ਜੀ।
ਵੱਛੀ ਵੀਹ ਕਿਲੋ ਵਾਲੀ, ਅਠਾਰਾਂ ਕਿਲੋ ਵਾਲੀ ਦੋਂਦੀ ਵੱਛੀ ਸੰਦੀਪ ਸਿੰਘ, ਹੁਣੇ ਸੂਈ ਆ, ਵੱਛੀ ਦੇਤੀ, ਜੇਰ ਜੂਰ ਅਜੇ ਪੈਣੀ ਸੰਦੀਪ ਸਿੰਘ, ਹੁਣੇ ਸੂਈ ਆ, ਤੇਰੇ ਗਾੜੀ ਗਾੜੀ ਸਵਾ ਕੇ ਕੱਪੜੇ ਪਾ, ਮਗਰੇ ਵੱਛੀ ਆ ਗਈ।
ਲਓ, ਮਗਰ ਵੱਛੀ ਆ ਗਈ ਨਾ, ਮੱਛੀ ਮਗਰ ਆ ਗਈ ਦਿੱਤੀ ਨਾ ਲੈ।
ਸੰਦੀਪ ਸਿੰਘ ਥੋੜੇ ਜਿਹੇ ਨਾ ਉੱਧਰ ਕੇ ਵੱਛੀ ਸੂਪੀ
ਹਾਂ, ਗਰਲੈਂਡੋ ਹੀ ਆ ਗਈ, ਗਰਲੈਂਡੋ।
ਜ਼ੋਰ ਲਵਾਇਆ, ਪਤਾ ਨਹੀਂ ਕਿਹੜੀ ਹੈ, ਮਗਰ ਵੀ ਗਰਲੈਂਡੋ ਤੇ ਗਾੜੀ ਵੀ ਗਰਲੈਂਡੋ।
ਹੂੰ ਹਾਂ
ਅਰੇ ਵਾਵਾ ਸਵੇਰ ਦਾ ਜ਼ੋਰ ਕਰਨ ਡਈ ਵੱਛੀ, ਤੇ ਹਾਰ ਕੇ ਹੁਣ ਸਵਾਹ ਹੂਤੀ, ਮੈਂ ਚੱਲ ਸੂਣ ਵਾਲੀ ਬਣ ਕਰਮਾ ਵਾਲੀਏ, ਵਾਹਿਗੁਰੂ ਕਿਰਪਾ ਕਰੇ।
ਹਾਂ ਹਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਠੰਡੀ ਠੰਡੀ ਬੜੀ ਸ਼ਰੀਫ ਸੰਦੀਪ ਸਿੰਘ, ਵੇਲਾ ਨਹੀਂ ਤੇ ਅਜੇ ਵੱਛੀ ਸੂ ਕੇ ਹੋਣੀ ਐਨੂੰ ਖਿੱਚੀ ਆ,
ਹੂੰ।
ਉਹਦੇ ਕਿੰਨਾ ਦੁੱਧ ਕਰ ਜੂ ਤੁਹਾਡੇ ਸਰ?
ਤੇ ਬੱਚੇ ਦਾ
ਚਲੋ ਹੈਰਾਨ ਪਹਿਲਾਂ ਸੂਆ ਜੀ।
ਸੰਦੀਪ ਸਾਹਿਬ ਦੋ ਦੰਦ ਪਿਓਰ ਮੂੰਹ ਤੋਂ।
ਹਾਂਜੀ ਹਾਂ, ਆ ਕੀ ਕਹਿੰਦਾ, ਬਸ ਬਸ ਬਸ।
ਦੁੱਧ ਸੰਦੀਪ ਸਾਹਿਬ ਇਹੋ ਜਿਹੀ ਨੂੰ ਵੀਹ ਕਿਲੋ ਕੀ ਜਾਂਦਾ ਜਿਹੜੀ ਬਰੀਡ ਆ। ਬਾਕੀ ਕਰ ਪਤਾ ਨਹੀਂ ਕਰਮਾਂ ਵਾਲੀਆਂ ਵੀਹ ਦੇਣਾ ਅਠਾਰਾਂ ਦੇਣਾ, ਬਸ ਸੇਵਾ ਦੇਣਾ। ਚਵਾਈ ਚ ਵੀ ਬਹੁਤ ਟੌਪ ਦੀ ਨਿਕਲੂ। ਮਾੜਾ ਮੂੰਹ ਪੁੱਟ ਕੇ ਵਿਖਾ ਦੇ ਪੁੱਤ, ਦੋ ਦੰਦ ਮੂੰਹ ਪੁੱਟ ਦੇ ਮਾੜਾ ਵਿਖਾ ਦੇ ਦੋਂਦੀ। ਨੱਕ ਤੋਂ ਫੜ ਲੈ, ਨੱਕ ਤੋਂ। ਚੱਲ ਪਿਓਰ ਦੋਂਦੀ ਸੰਦੀਪ ਸਾਹਿਬ, ਜਿਹੜੀ ਗੱਲ ਕਹਿਣੀ ਨਹੀਂ ਦੂਜੀ ਉਦਾਂ ਦੇ ਪਿਓਰ ਦੋਂਦ ਲੱਗੀ, ਦੋ ਦੰਦ, ਠੀਕ ਆ।
ਦੋ ਦੰਦ, ਬਿਲਕੁਲ ਬਿਲਕੁਲ, ਦੋ ਦੋ ਦੰਦ ਤੋਰੋ।
ਹਾਂ ਚੱਲ ਪੁੱਤ, ਮਗਰੇ ਵੱਛੀ ਸੰਦੀਪ ਸਿੰਘ।
ਮਗਰੇ ਵੱਛੀ ਚੱਲਣ ਦੋ।
ਤੇ ਗਾਂ ਚਲੋ ਸੰਦੀਪ ਸਿੰਘ ਮਹਾਰਾਜ ਕਿਰਪਾ ਕਰੇ ਚਾਰ ਸੂਏ ਪੀਣ ਵਾਲੀ ਆ।
ਹਾਂਜੀ ਹਾਂ,
ਤੇ ਬਾਕੀ ਗਾਂ ਮੌਸਮ ਤੈਨੂੰ ਪਤਾ ਇਹਨਾਂ ਦਾ ਹੀ ਆਉਣ ਡਿਆ ਹੈ।
ਹੂੰ ਹੂੰ।
ਉਹਦਾ ਠੰਡੀ ਠੰਡੀ ਬੜੀ ਕੁਛ ਹੱਥ ਫੇਰ ਕੇ ਮਾੜੀ ਜਿਹੀ ਵੱਛੀ ਉਠਾ ਦੇਣੀ ਪਾ, ਵੱਛੀ ਠਾ ਹੀ ਦਿੰਦੋ ਠਾਉਣੀ ਵੱਛੀ ਮਾੜੀ ਜਿਹੀ ਪਾ ਠਾਹ ਮਾੜੀ ਜਿਹੀ ਉੱਠ ਪਏ ਤੇ।
ਚਲੋ ਮੱਛੀ ਬਹੁਤ ਨਿੱਗਰ ਆਈ ਆ,
ਹਾਂ ਬਹੁਤ ਬੜੀ ਤਗੜੀ ਮਹਾ ਸੰਦੀਪ ਸਿੰਘ ਖਿੱਚ ਖੁੱਚ ਕੇ ਵੱਛੀ ਗਾਂ ਸਵਾਈ। ਸੰਦੀਪ ਸਿੰਘ ਇਹਦਾ ਵੀ ਅੱਜ ਉੜਦੀਆਂ ਵਾਲਾ ਹੀ ਕਰਨਾ ਹੈਂ।
ਉੜਦੇ ਨੇ ਭਾਅ ਜੀ, ਬਿਲਕੁਲ।
ਮੁੱਲ ਭਾਵੇਂ ਸੱਤਰ ਪਝੱਤਰ ਜਿੰਨਾ ਕਰ ਲਈਏ ਵੀ ਪੈਂਹਠ ਦੀ ਦੇ ਦਾਂਗੇ, ਠੀਕ ਆ।
ਪੈਂਹਠ ਹਜ਼ਾਰ ਦੀ।
ਹੈਂ ਠੀਕ ਆ।
ਚਲੋ ਹਜੇ ਨਹੀਂ ਸਹੀ ਗਾ, ਇੱਕ ਸੱਠ ਚੱਲਣ ਦੋ ਫਿਰ, ਜਾਣ ਦੋ ਸੱਠ ਹਜ਼ਾਰ ਦੇ ਵੀ, ਪਰ ਰੇਟ ਵੇਖ ਲਓ ਫੌਜ ਸਾਹਿਬ ਦੇ।
ਨਹੀਂ ਯਾਰ ਠੀਕ ਨਹੀਂ ਆਪਾਂ ਉਹਦਾ ਕਿੰਨਾ ਕੀਤਾ ਸੱਠ, ਚੱਲ ਜਾਣ ਦੇ ਯਾਰ ਸੱਠ ਇਹ ਵੱਛੀ। ਹੁਣ ਜਿਹੜੀ ਭੈਣ ਭਰਾ ਨੇ ਲੈਣੀ ਆਪਣੀ ਸਮਝ ਲਾ, ਪਰ ਇਹਦੋਂ ਘੱਟ ਮੇਰੇ ਕੋਲ ਤਾਂ ਨਹੀਂ ਜਾਂ ਘਟਨੇ ਮੁੜ ਕੇ ਨਾ ਕੋਈ ਘਟਾਈ ਜੇ ਵੀ ਫੌਜ ਸਾਹਿਬ ਘਟਾ ਲਓ ਆਪਣੇ ਕੋਲ ਨਹੀਂ ਘਟਦੇ ਜਾਂਦੇ ਜਾਂਦੇ ਹੈਂ।
ਹਾਂ, ਇਦੋਂ ਉੱਪਰ ਤਾਂ ਬਸ ਰੱਬ ਦਾ ਨਾਂ ਹੀ ਹੈ ਨਾ ਜੀ। ਹਾਂ ਨਹੀਂ ਫੌਜ ਸਾਹਿਬ ਵੇਖੋ ਹੁਣ ਮੁਫਤ ਭਾਈ ਹੈ ਜੀ ਉਹਨਾਂ।
ਪਹਿਲਣਾ ਵੱਛੀ ਸੰਦੀਪ ਸਿੰਘ ਦੰਦਾਂ ਜੇ ਇਹੋ ਜਿਹਾ ਕੋਈ ਨਹੀਂ ਦਿੰਦਾ। ਆਉਣ ਦੇ ਪੁੱਤ
ਨਹੀਂ ਚਲੋ ਇਹ ਵੀ ਸੂਈ ਹੈ ਜੀ।
ਇਹ ਸਹੀ ਸੰਦੀਪ ਸਿੰਘ ਪੰਜਾਂ ਸੱਤਾਂ ਦਿਨਾਂ ਦੀ।
ਅੱਛਾ ਪੰਜਾਂ ਸੱਤ ਸੂਈ ਹੈ।
ਹਾਂ ਇਹਦੇ ਮਗਰ ਵੀ ਚੋਬਰ ਕੀ ਕਹਿੰਦੇ
ਇਹਦੇ ਮਗਰ ਬੱਚਾ ਵਾ, ਇਹ ਵੀ ਦੇਖੋ ਲੇਵਾ ਲੂਆ ਦੇਖੋ ਕਿੱਡਾ ਬਣਤਰ ਕਿੱਡੀ ਸੋਹਣੀ ਆ, ਐ ਪੂਰੀ ਨਿੱਗਰ ਵਾ ਹਨਾ ਜੀ।
ਬਹੁਤ ਚੰਗੀ ਨਿੱਗਰ ਨਿੱਗਰ ਸੰਦੀਪ ਸਿੰਘ ਪੂਰੀ ਵੈੜ ਜਾਨ ਚ।
ਹੂੰ ਹੂੰ
ਇਹ ਸੰਦੀਪ ਸਿੰਘ ਮਾਲ ਆਇਆ ਹੋਇਆ ਅਜੇ, ਚਲੋ ਦਿਹਾੜੀ ਸਾਂਭਿਆ ਸੁੰਭਿਆ ਹੋਰ ਗੱਲ ਬਣ ਗਈ। ਬਾਕੀ ਠੰਡੀ ਠੰਡੀ ਇਹ ਵੀ ਬੜੀ ਥੋੜੀ ਡਰੂਗੀ ਮੇਰੇ ਕੋਲ ਕਿਉਂਕਿ ਆਈ ਹੈ ਨਾ। ਜਾਂਦੇ ਜਾਂਦੇ ਇਹਨੇ ਡਰਨਾ ਸੰਦੀਪ ਸਿੰਘ। ਉੱਥੇ ਲੈ ਚਲੋ, ਉੱਥੇ ਹੱਥ ਫੇਰਨੇ, ਹੱਥ ਫੇਰ ਕੇ ਵਿਖਾ ਦੇ ਮਾੜਾ, ਹੱਥ ਫੇਰ ਦੇ ਮਾੜਾ ਜਿਹਾ, ਡਰਨ ਦਾ ਹੀ ਨਾ ਕਰ, ਚੱਲ ਲੈ ਜਾ ਉੱਥੇ।
ਜਾਣ ਦੇ ਸੇਵਕਾ, ਚੱਲ ਵੀ ਸੇਵਕਾ।
ਬਿਲਕੁਲ ਠੰਡੀ ਸੰਦੀਪ ਸਿੰਘ, ਨਿਆਣਾ ਪਾਲੋ ਨਾ ਪਾਲੋ ਬਸ ਨਾ ਕਰ ਚੱਲ।
ਹਾਂ
ਤੈਨੂੰ ਪਤਾ ਨਸਲ ਵਾਲੀ ਡਰਾਕਲ ਆ ਬਹੁਤ ਜ਼ਿਆਦਾ ਸੰਦੀਪ ਸਿੰਘ, ਇਹ ਨਾ ਘਰੋਂ ਨਹੀਂ ਨਿਕਲੀ ਜਨਾਨੀ ਕੋ ਹੀ ਗਾਂ
ਬਸ ਨਹੀਂ ਕਹਿ ਜਾਏ ਵੀ ਉੜਦੀ ਜਾਵੇ, ਬਸ ਉੜਦੀਆਂ ਲਈ ਸੱਠ ਦੀ ਚੱਲਣ ਦੋ, ਤਿੰਨੇ ਵਾਰੀ ਸੱਠ ਸੱਠ ਦੀ ਜਾਣ ਜਾਣ ਦੋ।
ਉੜਦੀਆਂ ਵਾਲੇ। ਚੱਲ ਇਹ ਵੀ ਸੱਠ ਦੀ ਕਰ ਲਾ ਹੈਂ। ਉਦੋਂ ਬਾੜ ਬਾੜ ਦੀਆਂ ਕਰਦੀਆਂ ਸੱਠ ਸੱਠ ਦੀਆਂ, ਅਸੀਂ ਘਟਾਉਣ ਡਿਆ ਪਏ ਲੋਕੀ ਵਧਾਉਣ ਡੇ ਹੈਂ।
ਅੱਜ ਸੱਠ ਸੱਠ ਆ ਵੇਖੀ ਜਾਂਦੀਆਂ ਐਵੇਂ, ਜਾਣ ਦੋ ਫਸੋ।
ਕਿਉਂ ਓਏ ਕਰਨਾ ਕੋਈ ਸੱਠ ਦੀ ਕਿਹਾ ਸੀ,
ਹਾਂ ਠੀਕ ਆ, ਸੱਠ ਤੋਂ ਅੱਛਾ ਹੋਰ ਕਰ ਦਈਏ
ਦੋ ਛੱਡ ਦੇ ਯਾਰ ਮੁੰਡਾ ਆਂਦਾ ਤੇ
ਕਿ ਨਹੀਂ? ਅੱਛਾ ਚਲੋ ਹੈ ਸਤਵੰਜਾ ਹਜ਼ਾਰ ਜਾਨ, ਠੀਕ ਆ ਓਕੇ।
ਸਤਵੰਜਾ ਦੀ ਕਹਿਤੀ ਉਹਨੇ, ਸਤਵੰਜਾ। ਠੀਕ ਆ ਤੂੰ ਖੁਸ਼ ਆ ਨਾ, ਓਕੇ ਆ ਨਾ?
ਜਰਸੀ ਦੁੱਧ ਕਿੰਨਾ ਜੀ?
ਜਰਸੀ ਸੰਦੀਪ ਸਿੰਘ ਦੋ ਸੰਦੀਪ ਸਿੰਘ ਤੇਰਾਂ ਚੌਦਾਂ ਕਿਲੋ ਹੋਣਾ।
ਤੇਰਾਂ ਚੌਦਾਂ ਕਿਲੋ।
ਮਗਰ ਬੱਚਾ, ਬੱਚਾ ਇਹਦੇ ਮਗਰ ਵੀ ਨਾ ਬੱਚਾ ਹੀ ਬੱਚਾ ਇਹ ਕਰਦਾ ਮਾ ਚੌਦਾਂ ਕਿਲੋ ਹੋਣਾ।
ਇਹ ਫਿਰ ਪੁੱਛਦਾ ਆ ਘਰ ਦੀਆਂ ਚੌਦਾਂ ਕਿਲੋ ਦੁੱਧ ਹੈਗਾ।
ਹਾਂ
ਲਓ ਜੀ ਠੀਕ ਆ, ਕਰੋ ਚੈੱਕ ਵੀ।
ਡਰਦੀਆਂ ਸੰਦੀਪ ਸਿੰਘ ਥੋੜ੍ਹੀਆਂ ਜਿਹੀਆਂ ਗਾਈਆਂ।
ਆ ਜਾਓ ਜੀ ਆ ਜਾਓ।
ਹੂੰ ਲਾਸਟ ਲਾਸਟ ਉੱਪਰੋਂ ਲੈ ਆ ਉੱਪਰੋਂ।
ਬਸ ਲਾਸਟ ਪੀਸ ਹੀ ਆ, ਇੱਥੇ ਕਰੋ ਰੇਟ ਫਿਰ। ਆ ਜਾਓ ਜੀ ਆ ਜਾਓ,
ਹਾਂ ਹਾਂ ਚਲੋ ਚਲੋ ਜਾਣ ਦੋ ਜਾਣ ਦੇ ਪੁੱਤ।
ਬੋਲੋ ਰੇਟ ਇੱਥੇ।
ਸੰਦੀਪ ਸਿੰਘ ਮੁੱਲ ਇਹਦਾ ਵੀ ਸੱਠ ਆ, ਜਿੰਨੇ ਦੀ ਕਹੋ ਦੇ ਦੇਣੀ।
ਪਚਵੰਜਾ ਦੀ ਜਾਨ ਸੇਵਕਾ, ਚੱਲਣ ਦੇ ਕਰਾਂ ਦੇ।
ਚੱਲ ਜਾਣ ਦੇ ਜਾਣ ਦੇ।
ਲਓ ਜੀ, ਹਾਂ ਵੇਲੋ ਜਾਨ ਵੇਲੋ ਕਿੰਨੀ ਆ।
ਇਹ ਸੰਭਾਲੀ ਨਹੀਂ ਜਾਂਦੀ।
ਬਾਹਰੋਂ ਦਿਖਾ ਜਾ, ਬਾਹਰੋਂ ਦੀ ਤਿਲਕ ਨਾ ਜੇਗਾ।
ਹੂੰ ਚਲੋ ਦੇਖੋ ਜੀ, ਆਹੀ ਬੱਚੀਆਂ ਆਪਣਾ ਵਹਿਣਾ ਸੇਲ ਆ ਜੀ। ਜਿੰਨੇ ਵੀ ਆਣਾ ਮੇਰੇ ਵਿੱਚ ਇੱਥੇ ਆਓ ਤੇ ਚੁਆਈ ਕਰੋ, ਨਹੀਂ ਵੀ ਆਣਾ ਤੇ ਕੋਈ ਗੱਲ ਨਹੀਂ, ਘਰੇ ਪਹੁੰਚ ਹੋਊਗੀ।
ਆਪਣੀ ਤਸੱਲੀ ਪਾਸ ਕਰਕੇ।
ਮਤਲਬ ਪੈਸੇ ਤੁਹਾਡੇ ਲੱਗਣਗੇ ਨਾ, ਇਹ ਪਹੁੰਚ ਦੇਵਾਂਗਾ ਹਨਾ।
ਨਹੀਂ ਨਹੀਂ ਨਹੀਂ, ਪਹੁੰਚਦੇ ਪੈਸੇ ਲੱਗਣਗੇ, ਪੈਸੇ ਪਹਿਲਾਂ ਲਵਾਂਗਾ।
ਹਾਂ
ਆਪਣਾ ਸਿੱਧਾ ਵਪਾਰ ਜੇ, ਆਪਾਂ ਨਾ ਅੱਜ ਤੱਕ ਉਧਾਰ ਕਰਦੇ, ਨਾ ਲੋੜ ਹੈ, ਨਾ ਕੋਈ ਗੱਲ, ਨਾ ਬਾਤ, ਸਿੱਧੀ ਗੱਲ।
ਹਾਂਜੀ ਹਾਂ ਸਹੀ। ਨਾ ਨਾ ਬਿਲਕੁਲ ਬਿਲਕੁਲ ਜੀ ਬਿਲਕੁਲ। ਚਾਹੀ ਚਾਹੀ
ਉਧਾਰ ਦੇਣਾ ਨਹੀਂ, ਉਧਾਰ ਨਿਰਾ ਬੁਖਾਰ ਜੇ।
ਨਾ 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 ਬਿਲਕੁਲ ਜੀ, ਬੁਖਾਰ ਹੀ ਹੁੰਦਾ ਜੀ।
ਕਿਉਂ ਬੁਖਾਰ ਹੀ ਹੁੰਦਾ ਕਿ ਨਹੀਂ ਹੁੰਦਾ? ਬਸ ਫਿਰ ਬੁਖਾਰ ਚੜਾਉਣਾ ਨਹੀਂ ਆਪਣੇ ਦਾ ਜੋ। ਬਾਕੀ ਇਹੋ ਬੇਨਤੀ ਆ, ਜਿਹੜਾ ਇੱਥੋਂ ਲੈ ਗਿਆ ਉਹ ਮੇਰੀ ਇੱਥੇ ਦੀ ਜੇ, ਕਿਸੇ ਦੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ।
ਬਿਲਕੁਲ ਜੀ ਬਿਲਕੁਲ।
ਇਹ ਚ ਮੁੜ ਕੇ ਕੋਈ ਫੋਨ ਕਰੇ, ਕੋਈ ਗੱਲ ਕਰੇ ਜੀ ਐਂ ਹੋ ਗਿਆ, ਜਿਉਂ ਹੋ ਗਿਆ, ਉਹ ਸਾਹ ਵਾਲੇ ਸੌਦੇ ਨਹੀਂ ਹੁੰਦੀ ਸੀ ਆਪਣੀ ਗਾਂ ਪਰਸਨ ਪੰਜ ਸੱਤ ਦਿਨ।
ਹਾਂ ਬਿਲਕੁਲ।
ਚਲੋ ਆਪਾਂ ਕੋਈ ਗੱਲ ਨਹੀਂ ਕਰਦੇ, ਠੀਕ ਹੈ, ਆਉਂਦਿਆਂ ਹੀ ਗਾਂ ਉਪਰੇਵਾ ਹੋ ਗਿਆ, ਮਰ ਗਈ ਪਹਿਲਣ ਵੱਛੀ, ਸੱਠ ਜਾਂ ਪੰਜਾਹ ਹਜ਼ਾਰ ਦਾ ਨੁਕਸਾਨ।
ਹੂੰ
ਆਪਾਂ ਤਾਂ ਕਿਸੇ ਨੂੰ ਨਹੀਂ ਕਹਿੰਦੇ, ਅਸੀਂ ਪੈਸੇ ਦੇ ਦਿੱਤੇ ਜਾਂ ਦੇਣੇ ਜੋ ਵੀ ਹੋਣਾ ਸਾਡਾ, ਤਾਂ ਅਸੀਂ ਕਦੀ ਇਹ ਵੀ ਨਹੀਂ ਕਹਿਣਾ ਵੀ ਯਾਰ ਨਹੀਂ ਤੇਰੀ ਗਾਂ ਇੱਦਾਂ ਦੀ, ਹਨਾ।
ਹੂੰ ਨਹੀਂ ਨਹੀਂ ਬਿਲਕੁਲ ਸਹੀ ਸਹੀ ਗੱਲ ਹੈ।
ਪਰ ਭੈਣ ਭਰਾ ਨੂੰ ਬੇਨਤੀ ਹੋ ਕਿ ਸਾਹ ਵਾਲੇ ਸੌਦੇ ਨੇ, ਇੱਥੇ ਆ ਕੇ ਆਪਣੀ ਤਸੱਲੀ। ਵਪਾਰੀ ਕੋਈ ਨਹੀਂ, ਕਿਸੇ ਦਾ ਕਸੂਰ ਨਹੀਂ ਹੁੰਦਾ, ਇਹ ਸਾਰੇ ਆਪਣੇ ਕਰਮ ਹੁੰਦੇ, ਹਰ ਬੰਦਾ ਚੰਗਾ ਹੀ ਕਰਨ ਦੀ ਕੋਸ਼ਿਸ਼ ਕਰਦਾ।
ਚਲੋ
ਬਾਕੀ ਦੂਜੀ ਬੇਨਤੀ ਇਹ ਵੇਖੋ ਜੀ, ਮੈਂ ਚਲੋ ਥੋੜਾ ਹੈ ਵੀ ਬਿਜ਼ੀ ਬੁਜੀ ਹਾਂ, ਤੈਨੂੰ ਪਤਾ ਥੋੜੀ ਪੈ ਗਿਆ ਪ੍ਰੋਬਲਮ ਜੀ, ਤੇ ਮੈਨੂੰ ਕਿਸੇ ਨੇ ਫੋਨ ਨਹੀਂ ਕਰਨਾ ਹੋਰ ਕਿਸੇ ਯੂਟਿਊਬਰ ਨੂੰ ਸਾਈ ਪਾ ਕੇ।
ਠੀਕ ਹੈ।
ਸੰਦੀਪ ਦੇ ਚੈਨਲ ਤੇ ਕਿਸੇ ਨੂੰ ਸਾਈ ਪਾਈ, ਉਹਨੇ ਸਾਈ ਮਾਰੀ, ਕੋਈ ਗੱਲ ਆਪਾਂ ਕਰ ਸਕਦੇ। ਜਿਹੜੇ ਹੋਰ ਭੈਣ ਭਰਾ ਚੈਨਲ ਆ ਜਾਂ ਕੋਈ ਨਵਾਂ ਚੈਨਲ ਜਾਂ ਕੋਈ ਪੁਰਾਣਾ ਚੈਨਲ ਆ, ਜਿਹਨਾਂ ਨੂੰ ਤੁਸੀਂ ਸਾਈਆਂ ਪਾਉਂਦੇ ਜੇ, ਤੁਹਾਡੀ ਸਾਈ ਮਾਰ ਲੇ, ਕੁਛ ਕਰ ਲੇ, ਸਾਨੂੰ ਫੋਨ ਨਾ ਕਰਿਆ ਕਰੋ।
ਹੂੰ ਬਿਲਕੁਲ ਜੀ।
ਅਸੀਂ ਆਪੋ ਆਪਣਾ ਬੰਦਾ ਵਿਅਸਤ ਹੁੰਦਾ, ਨਾ ਕਿਸੇ ਨਾਲ ਕੋਈ ਦੁਸ਼ਮਣੀ ਪਾ ਕੇ ਰਾਜੀ, ਠੀਕ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ।
ਉਹ ਤੁਸੀਂ ਸੋਚ ਸਮਝ ਕੇ ਪਾਉਣਾ। ਵੇਖੋ ਇੰਨਾ ਚੈਨਲ ਆਪਣਾ ਪੁਰਾਣਾ ਵਾ, ਜੇ ਤੁਸੀਂ ਸਸਤੀਆਂ ਵੇਖ ਕੇ ਲੈਣੀਆਂ ਤੁਹਾਡੀਆਂ ਸਾਈਆਂ ਮਰਨੀਆਂ ਮਰਨੀਆਂ, ਠੀਕ ਨਹੀਂ।
ਬਸ ਜੀ ਬਸ। ਨਾ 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 ਬਿਲਕੁਲ ਜੀ ਬਿਲਕੁਲ ਬਿਲਕੁਲ
ਜੇ ਤੁਸੀਂ ਪੁਰਾਣੇ ਚੈਨਲ ਤੋਂ ਮਾਲ ਲਓਗੇ ਤਾਂ ਤੁਹਾਨੂੰ ਪਤਾ ਵੀ ਸੰਦੀਪ ਕਿੰਨੇ ਚਿਰ ਦਾ ਤੁਰਿਆ ਜਾਂ ਸੰਦੀਪ ਦੇ ਗਾਹਕ ਕਿੰਨੇ ਚਿਰ ਦੇ ਨੇ। ਹੁਣ ਅਸੀਂ ਸੰਦੀਪ ਨਾਲ ਵੀ ਚਲੋ ਚਾਰ ਸਾਲ ਹੋ ਗਏ ਨੇ, ਪਹਿਲਾਂ ਵੀਹ ਸਾਲ ਹੋ ਗਏ ਵਪਾਰ ਕਰਦੇ ਨੇ, ਅਸੀਂ ਰੌਲਾ ਰੂਲਾ ਪਾਉਣ ਤੋਂ ਬਹੁਤ ਚਾਲੂ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ ਹਾਂਜੀ ਬਿਲਕੁਲ ਜੀ।
ਤੇ ਜਿਹੜੇ ਭੈਣ ਭਰਾ ਸਾਈਆਂ ਮਾਰਦੇ ਉਹਨਾਂ ਕਿਹੜੀ ਬੇਨਤੀ ਇਹੋ ਹੀ ਆ ਵੀ YouTube ਤੇ ਵਪਾਰ ਜਿਹੜਾ ਤੁਹਾਡਾ ਚੱਲਣ ਡਿਆ ਨਗਦਾਂ ਦਾ ਹੋਣ ਡਿਆ ਪਿਆ, ਇਹਨੂੰ ਰਹਿਣ ਦੀਏ।
ਹੂੰ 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 ਗੁੱਸਾ।
ਗੁੱਸਾ ਨਾ ਕਰ ਜਿਓ ਮੇਰੇ ਭੈਣ ਮੇਰੇ ਭਰਾ, ਕਮੈਂਟ ਕਮੈਂਟ ਤੇ ਮੇਰੇ ਥੱਲੇ ਅੱਗੇ ਬੜੇ ਕਰਦੇ, ਹੋਰ ਕਰਨੇ ਤੁਸੀਂ, ਪਰ ਸਾਈਆਂ ਨਾ ਪਾਓ।
ਹਾਂਜੀ ਹਾਂ
ਜਿਹੜੀਆਂ ਤੁਸੀਂ ਸਾਈਆਂ ਪਵਾ ਪਾ ਕੇ ਲੋਕਾਂ ਨੂੰ ਖਰਾਬ ਕਰਨ ਡੇ ਜੇ ਨਾ, ਵੀ ਇੱਕ ਵੀਡੀਓ ਪਾ ਲਈ ਤੇ ਦੋ ਦੋ ਹਜ਼ਾਰ ਸਾਈਆਂ ਪਵਾ ਲਈਆਂ।
ਹਾਂ
ਹੁਣ ਬਠਿੰਡਿਓਂ ਦੋ ਹਜ਼ਾਰ ਮੈਂ ਸਾਈ ਪਵਾ ਲਈ, ਮੁੜ ਕੇ ਮੈਂ ਫੋਨ ਚੁੱਕਾ, ਬਠਿੰਡੇ ਵਾਲੇ ਨੇ ਹਜ਼ਾਰ ਖਰਚ ਕੇ ਥੋੜਾ ਆਉਣਾ, ਉਹਨਾਂ ਤੇ ਮੈਨੂੰ ਤੈਨੂੰ ਫੋਨ ਹੀ ਕਰਨਾ ਵੀ ਯਾਰ ਮੇਰੇ ਨਾਲ ਇਸ ਬੰਦੇ ਨੇ ਇਦਾਂ ਕਰ ਲਿਆ, ਤੇ ਅਗਲਾ ਕੋਈ ਵੀ ਨਹੀਂ ਕਿਸੇ ਦੀ ਗੱਲ ਕਰਦਾ ਵੀ ਨਹੀਂ।
ਹੂੰ ਨਾ ਨਾ ਨਹੀਂ ਆਉਣਾ ਨਹੀਂ ਆਉਣਾ। ਹਾਂ
ਪਰ ਬੇਨਤੀ ਆ ਤੁਹਾਡੇ ਗਾੜੀ, ਜੇ ਤੁਸੀਂ ਨਾ ਵੀ ਚੱਲਣ ਦੋਗੇ ਸਾਡਾ ਤਾਂ ਤਾਂ ਵੀ ਰੋਟੀ ਪਾਣੀ ਚੱਲਦਾ ਜਾਣਾ, ਸਾਰਾ ਨੁਕਸਾਨ ਹੋਣਾ, ਇਦਾਂ ਤਬਾਰ ਮਰ ਜਾਂਦਾ।
ਨਹੀਂ ਬਿਲਕੁਲ। ਹਾਂ ਬਸ ਜੀ ਬਸ।
ਜੇ ਤੁਸੀਂ ਸਾਈ ਪਾਉਣੀ ਪਹਿਲਾਂ ਸੋਚ ਕੇ ਪਾਓ, ਜੇ ਤੁਸੀਂ ਪਾ ਲਈ ਆ ਤੇ ਜੇ ਤੁਸੀਂ ਡੰਗਰ ਵੇਚ ਵੀ ਤਾਂ ਅਗਲੀ ਸਾਈ ਮੋੜ ਦਿਓ।
ਹੂੰ
ਪਹਿਲੀ ਗੱਲ ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਵੀ ਸਾਈ ਪਾ ਲਈ ਤੇ ਡੰਗਰ ਵੇਚੀਏ।
ਸਾਈ ਮੋੜ। ਹਾਂ
ਸਾਡੇ ਇੱਥੇ ਕਈ ਭੈਣ ਭਰਾ ਆਉਂਦੇ ਨੇ, ਸਾਈ ਪਾਈ ਆ, ਡੰਗਰ ਨਹੀਂ ਫਿੱਟ ਆਇਆ, ਉਹਨੂੰ ਉਸੇ ਵੇਲੇ ਸਾਈ ਮੋੜੀ ਦੀ ਪਹਿਲਾਂ, ਮੁੜ ਕੇ ਸਾਡੀ ਗਾਂ ਵੇਚ ਜੇ ਰਹਿ ਜੇ ਉਹ ਸਾਡੀ ਸਿਰਦਰਦੀ, ਕਿਉਂਕਿ ਅਗਲੇ ਦੇ ਨਹੀਂ ਪਸੰਦ ਆਈ, ਧੱਕੇ ਨਾਲ ਥੋੜਾ ਕਿਸੇ ਨੂੰ ਕੋਈ ਚੀਜ਼ ਦਿੱਤੀ ਜਾਂਦੀ, ਧੱਕੇ ਨਾਲ ਕਿਸੇ ਨੂੰ ਖੀਰ ਨਹੀਂ ਖਵਾਈ ਜਾਂਦੀ।
ਹੂੰ ਹੂੰ ਬਿਲਕੁਲ ਜੀ। ਹੂੰ ਨਾ ਨਾ ਬਿਲਕੁਲ ਜੀ
ਪਰ ਚਲੋ ਬਾਕੀ ਆਪਣੀ ਤੁਸੀਂ ਮਰਜ਼ੀ ਕਰੋ। ਮੈਂ ਉਹ ਬੇਨਤੀ ਸਾਰੇ ਭੈਣ ਭਰਾਵਾਂ ਗਾੜੀ ਕਰਾਂਗਾ ਵੀ ਇਹ ਬਹੁਤਾ ਹੀ ਵਧੀਆ ਕੰਮ ਚੱਲਿਆ, ਤੁਹਾਡੇ ਪੈਸੇ ਨਗਦ ਨੁਗਦ ਹੋਣ ਡਿਆ ਪਏ, ਇਹਨੂੰ ਚੱਲਣ ਦਿਓ। ਠੀਕ ਨਹੀਂ ਸੰਦੀਪ? ਨਗਦ ਹੁੰਦੇ ਕਿ ਨਹੀਂ?
ਬਿਲਕੁਲ ਨਗਦ ਜੀ ਬਿਲਕੁਲ।
ਤੇ ਕੰਮ ਵਧੀਆ ਹੈਂ।
ਕੰਮ ਵਧੀਆ।
ਅਸੀਂ ਹੁਣ ਪੰਜ ਚਾਰ ਡੰਗਰ ਛੇ ਅੱਜ ਸੱਤ ਅੱਠ ਹੀ ਕੱਲ ਨੂੰ ਕੱਲ ਨੂੰ ਵੇਚ ਕੇ ਫੇਰ ਲੈਣ ਤੁਰ ਪਾਂਗੇ, ਤੇ ਉਦਾਂ ਅਸੀਂ ਇੱਕ ਇੱਕ ਵੇਚਣੀ ਹਨਾ।
ਅੱਜ ਨਾ ਕਰੋਗੇ ਭਾਜੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ। ਹਾਂ ਨਾ ਨਾ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਕੰਮ ਵਧੀਆ ਨੂੰ ਵਧੀਆ ਤਰੀਕੇ ਨਾਲ। ਜੋ ਬਾਕੀ ਸਾਰੇ ਮੈਂ ਵੀ ਕੋਈ ਦੁੱਧ ਧੋਤਾ ਨਹੀਂ ਹੈਗਾ, ਮੇਰੇ ਕੋਲ ਵੀ ਗਲਤੀਆਂ ਹੋਈਆਂ, ਚਲੋ ਇੱਥੇ ਗਲਤੀ ਹੋਈ ਉੱਥੇ ਮਾਫੀ ਮੰਗ ਲਈਦੀ ਹਨਾ।
ਹੂੰ ਹੂੰ
ਕੋਈ ਵੀ ਵਪਾਰ ਦੇ ਵਿੱਚ ਸਾਰੇ ਸ- ਮਤਲਬ ਚੱਲ ਹੀ ਜਾਂਦਾ ਮਾੜੀ ਮੋਟੀ ਉਨੀ ਕਿ ਚਲੋ ਮਾੜੀ ਮੋਟੀ ਅਗਲਾ ਵੀ ਜਰ ਜਾਂਦਾ।
ਬਿਲਕੁਲ ਜੀ।
ਕਿਸੇ ਦੇ ਜਾ ਕੇ ਘਰ ਕਿਲੋ ਦੋ ਕਿਲੋ ਦੁੱਧ ਘੱਟ ਆਇਆ ਜਾਂ ਕੁਛ ਵੀ ਹੋ ਗਿਆ, ਆਂਦਾ ਚੱਲ ਯਾਰ ਆਈ ਆ ਜਾਂ ਸਫ਼ਰ ਚ ਦੋ ਚਾਰ ਦਿਨ ਬਾਅਦ ਡੰਗਰ ਸੈੱਟ ਹੁੰਦਾ।
ਹੂੰ ਬਿਲਕੁਲ ਜੀ।
ਤੇ ਬਾਕੀ ਇੰਨੀਆਂ ਬੇਨਤੀਆਂ, ਹੋਰ ਤੇ ਕੋਈ ਗੱਲਬਾਤ ਹੈ ਨਹੀਂ ਹਨਾ।
ਬਸ ਬਿਲਕੁਲ।
ਬਾਕੀ ਆਓ ਮੇਰੇ ਵੀਰ ਤਸੱਲੀ ਕਰਕੇ, ਇੱਥੇ ਰਹਿਣਾ ਵੀ ਆ ਰਹੋ ਮੇਰੇ ਕੋਲ, ਬਹੋ ਖਲੋ, ਸਭ ਕੁਝ ਗੱਲਾਂ ਬਾਤਾਂ ਚਲੋ ਆਪਾਂ ਕਰਾਂਗੇ ਜਿੰਨੇ ਕਿ ਜੋਗੇ ਹੈਗੇ। ਤੁਹਾਡੀ ਰੋਟੀ ਪਾਣੀ ਵੀ ਤੁਹਾਨੂੰ ਛਕਾਵਾਂਗੇ ਜਿੰਨਾ ਹੋ ਜਾਂ ਅਸੀਂ ਛਕਾਂਗੇ। ਤੇ ਆ ਕੇ ਰਾਤ ਰਹੋ ਮੇਰੇ ਕੋਲ, ਫੇਰ ਆਪਣੀ ਤਸੱਲੀ ਕਰਕੇ ਖੜੋ, ਮੁੜ ਕੇ ਲਾਮਾ ਦੇਣ ਨੂੰ ਬੇਨਤੀ ਇਹੋ ਹੀ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹ ਬਾਈ।